ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਆਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਆਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale T V ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਤਾਂ ਅੱਜ ਮੁੜ ਕੇ ਫੇਰ ਪ੍ਰੋਗਰਾਮ ਲੇਖਾ ਜੋਖਾ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਜੋ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਜੋ ਕਿ ਸ਼ਹੀਦੀ ਸਮਾਗਮ ਨੂੰ ਲੈ ਕੇ ਜੋ ਪ੍ਰੋਗਰਾਮ ਐਲਾਨਿਆ ਗਿਆ ਹੈਗਾ, ਜੋ ਕਿ ਕੁਝ ਹੀ ਸਮੇਂ ਦੇ ਵਿੱਚ, ਯਾਨੀ ਕਿ ਕਹਿ ਸਕਦੇ ਹਾਂ ਵੀ ਦੋ ਹੀ ਦਿਨ ਰਹਿ ਗਏ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਨੇ ਉਸ ਦੇ ਬਾਰੇ ਸਾਰੀ ਚਰਚਾ ਕਰਾਂਗੇ ਕਿ ਕਿਵੇਂ ਸੰਗਤਾਂ ਦਾ ਪ੍ਰਬੰਧ ਕੀਤਾ ਗਿਆ ਹੈਗਾ, ਕੀ ਕੁਝ ਸਹੂਲਤਾਂ ਨੇ ਉੱਥੇ ਰਹਿਣ ਦੇ ਲਈ, ਖਾਣ ਦੇ ਲਈ, ਇੱਥੋਂ ਤੱਕ ਕਿ ਛੋਟੇ ਛੋਟੇ ਬੱਚਿਆਂ ਦੇ ਲਈ ਵੀ ਕੀ ਕੁਝ ਸਹੂਲਤਾਂ ਕੀਤੀਆਂ ਗਈਆਂ ਨੇ, ਉਸ ਦੇ ਬਾਰੇ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ ਸੀਨੀਅਰ ਜਰਨਲਿਸਟ ਪਰਮਿੰਦਰ ਸਿੰਘ ਜੱਟਪੁਰੀ। ਬਹੁਤ ਬਹੁਤ ਸਵਾਗਤ ਹੈ।
ਅ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਧੰਨਵਾਦ ਭਾਗਿਆਸ਼੍ਰੀ, ਜਿਹੜਾ ਕਿ ਅਸੀਂ ਅੱਜ ਅ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅ, ਜਿਹੜਾ ਸ- ਅ, ਸ- ਸ਼ਤਾਬਦੀ ਦਿਵਸ ਮਨਾਏ ਜਾ ਰਹੇ ਨੇ ਪੰਜਾਬ ਸਰਕਾਰ ਵੱਲੋਂ ਬਹੁਤ ਜੰਗੀ ਪੱਧਰ ਤੇ, ਕਿਉਂਕਿ ਉਹਦੇ ਤੇ ਜਿਹੜੀ ਲੇਖਾ ਜੋਖਾ ਤੁਸੀਂ ਅੱਜ ਚੁਣਿਆ ਜਿਹੜਾ ਚਰਚਾ ਕਰਨ ਦੇ ਲਈ ਵੀ ਕੀ ਤਿਆਰੀਆਂ ਕੀਤੀਆਂ। ਜੀ ਜੀ ਭਾਗਿਆਸ਼੍ਰੀ।
ਜੀ, ਤੁਸੀਂ ਬਿਲਕੁਲ ਸਹੀ ਕਿਹਾ ਹੈਗਾ ਵੀ ਕਿਉਂਕਿ ਚਰਚਾ ਕਰਨਾ ਬਣਦਾ ਵੀ ਹੈ, ਬਹੁਤ ਸਾਰੇ ਲੋਕਾਂ ਨੂੰ ਨਹੀਂ ਵੀ ਪਤਾ ਇਸ ਬਾਰੇ ਕਿ ਬਹੁਤ ਸਾਰੀਆਂ ਸੰਗਤਾਂ, ਕਿਹਾ ਜਾ ਰਿਹਾ ਕਿ ਇੱਕ ਕਰੋੜ ਦੇ ਲਗਭਗ ਸੰਗਤ ਉੱਥੇ ਆਉਣ ਵਾਲੀ ਹੈਗੀ ਹੈ, ਤਾਂ ਉਹਨਾਂ ਸੰਗਤਾਂ ਦੇ ਲਈ ਉੱਥੇ ਕੀ ਕੁਝ ਪ੍ਰਬੰਧ ਕੀਤੇ, ਕਿਉਂਕਿ ਤੁਸੀਂ ਖੁਦ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਅੱਖੀਂ ਦੇਖਿਆ ਸਾਰਾ ਕੁਝ ਵੀ ਕੀ ਕੁਝ ਪ੍ਰਬੰਧ ਕੀਤੇ ਗਏ ਨੇ।
ਜੀ ਜੀ। ਜੀ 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 ਭਾਵੇਂ ਕਿ ਅ, ਬੂਹੇ ਆਈ ਜੰਜ ਕਹਿੰਦੇ ਬਿੰਨੋ ਕੁੜੀ ਦੇ ਕੰਨ, ਪਰ ਜਦੋਂ ਜਾ ਕੇ ਦੇਖਿਆ ਅਸੀਂ ਕੱਲ੍ਹ, ਸਰਕਾਰ ਪੂਰੇ ਪੱਬਾਂ ਭਾਰ ਤੇ ਆ।
ਹੂੰ ਹੂੰ
ਜਿਹੜੇ I S ਅਫਸਰ ਜਿਹੜੇ ਆ, ਉਹ ਜਿਹੜੇ ਹੈਗੇ ਆ, ਅੱਖਾਂ ਦੇ ਵਿੱਚ ਮੈਂ ਦੇਖਿਆ ਉਹਨਾਂ ਦੇ ਨੀਂਦਾਂ ਰੜਕ ਰਹੀਆਂ ਨੇ।
ਹੂੰ
ਪਹਿਲੀ ਵਾਰ ਆ ਵੀ ਜਿਹੜੀ ਬਿਊਰੋਕ੍ਰੇਸੀ ਆ ਉਹ ਗਰਾਊਂਡ ਤੇ ਕੀਤੀ ਹੋਈ ਆ, ਨਹੀਂ ਤਾਂ ਠੇਕੇ ਤੇ ਹੀ ਕੰਮ ਚੱਲਦਾ, ਨਹੀਂ ਤਾਂ ਜਿੰਦੀ ਫੋਨਾਂ ਤੇ ਕੰਮ ਚੱਲਦਾ।
ਅੱਛਾ ਜੀ।
ਸਭ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਨੇ, ਕਿਉਂਕਿ ਇਹਦੇ ਵਿੱਚ ਕੋਈ ਵੀ, ਕਿਉਂਕਿ ਪਿਛਲੇ ਦਿਨੀ ਆਪਾਂ ਫੈਸਲੇ ਦੇਖੇ ਗਏ ਆ, ਜਿਵੇਂ ਸਰਕਾਰ ਦੇ ਫੈਸਲੇ ਇੱਕੋ ਦਮ ਸਸਪੈਂਡ, ਇੱਕੋ ਦਮ ਚਾਰਜ ਸ਼ੀਟ, ਕੋਈ ਸਮਝੌਤਾ ਨਹੀਂ।
ਹੂੰ ਹੂੰ ਜੀ ਹੂੰ ਜੀ ਬਿਲਕੁਲ ਹੂੰ
ਪਤਾ ਨਹੀਂ ਜਾਂ ਤਾਂ ਇਸੇ ਗੱਲੋਂ ਡਰੇ ਹੋਣ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਮੇਨ ਸੁਪਨਾ ਹੈਗਾ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਜਿਹੜੇ ਸ਼ਤਾਬਦੀ ਦਿਵਸ ਨੇ, ਇਹਨਾਂ ਨੂੰ ਬਹੁਤ ਜੋਸ਼ੋ ਖਰੋਸ਼ ਦੇ ਨਾਲ, ਸਰਧਾ ਨਾਲ ਜਿਹੜਾ ਹੈਗਾ ਸਰਕਾਰ ਵੱਲੋਂ ਨੇਪਰੇ ਚਾੜ੍ਹਨਾ।
ਹੂੰ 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 ਤੇ ਬਹੁਤ ਵੱਡੇ ਪੱਧਰ ਦੇ ਉੱਤੇ ਆ।
ਮੈਂ ਮੈਂ ਦੇ ਉਹੀ ਗੱਲ ਆ ਜੀ, ਦੇਖੋ, ਪਰ ਹੁਣ ਕੋਈ ਉਹਦਾ ਨਹੀਂ ਰੌਲਾ ਵੀ ਜਿਵੇਂ ਪਹਿਲਾਂ ਕਹਿੰਦੇ ਹੁੰਦੇ ਵੀ ਟੈਂਡਰ ਲੱਗਦੇ ਹੁੰਦੇ ਆ, ਟੈਂਡਰ ਲੱਗਦੇ ਹੁੰਦੇ ਆ, ਉਹ ਕਹਿੰਦੇ ਸਿੱਖਿਆ ਮੰਤਰੀ ਜਿਹੜੇ ਹਰਜੋਤ ਸਿੰਘ ਬੈਂਸ ਨੇ, ਉਹ ਖੁਦ ਜਿਹੜੇ ਉੱਥੋਂ ਦੇ ਐਮ ਐਲ ਏ ਵੀ ਆ, ਉਹ ਜਿਹੜੀ ਕਮੇਟੀ ਬਣਾਈ ਗਈ ਆ ਜਿਹੜੀ ਪ੍ਰਬੰਧਕੀ ਜਿਹੜੀ ਇਹਨਾਂ ਨੂੰ ਪ੍ਰੋਗਰਾਮਾਂ ਦੇ ਲਈ, ਉਹਦੇ ਉਹ ਮੁਖੀ ਵੀ ਨੇ।
ਹੂੰ ਜੀ ਹੂੰ ਹੂੰ ਹੂੰ
ਉਹ ਉੱਥੇ ਖੁਦ ਪ੍ਰੈਸ ਕਾਨਫਰੰਸਾਂ ਕਰਦੇ ਆ, ਦੱਸਦੇ ਆ ਵੀ ਸਾਰੀ ਕੱਲੀ ਕੱਲੀ ਡਿਟੇਲ ਡੇਲੀ ਮੀਡੀਆ ਸੈਂਟਰ ਦੇ ਵਿੱਚ ਦੱਸਦੇ ਆ ਵੀ ਅਸੀਂ ਆਹ ਕਰ ਲਿਆ, ਆਹ ਹੋ ਰਿਹਾ।
ਜੀ ਹੂੰ ਬਿਲਕੁਲ ਬਿਲਕੁਲ ਹੂੰ
ਇਹਦੇ ਬਾਰੇ ਹੁਣ ਜਿਹੜਾ ਹੈਗਾ ਆਪਾਂ ਦੱਸੀਏ ਦਰਸ਼ਕਾਂ ਨੂੰ, ਕਿਉਂਕਿ ਦੇਖੋ ਅਸੀਂ ਤਸਵੀਰ ਦਿਖਾਉਂਦੇ ਆ ਜਿਹੜਾ ਕਿ ਅਸੀਂ ਰਾਤ ਤੱਕ ਉੱਥੇ ਰਹੇ ਆ। ਆਨੰਦਪੁਰ ਸਾਹਿਬ ਨੂੰ ਭਾਵੇਂ ਕਿ ਹੋਰ ਤਿਆਰੀਆਂ ਜੇ ਚੱਲ ਰਹੀਆਂ ਨੇ, ਤਿੰਨ ਦਿਨ ਬਾਕੀ ਆ ਅਜੇ, ਅਤੇ ਦੁਲਹਨ ਵਾਂਗ ਸਜਾਇਆ ਗਿਆ ਵਾ ਇਹਨੂੰ, ਭਾਵੇਂ ਕਿ ਗੁਰੂ ਸਾਹਿਬ ਦੇ ਸ਼ਹੀਦੀ ਜਿਹੜੇ ਸ਼ਤਾਬਦੀ ਜਿਹੜੇ ਹੈਗੇ ਆ ਦਿਵਸ ਆ, ਪਰ ਇਹਦੇ ਵਿੱਚ ਦੇਖੋ ਲਾਈਟਾਂ ਦੇ ਨਾਲ, ਲਾਈਟਿੰਗ ਦੇ ਵਿੱਚ ਹਰ ਥਾਂ 'ਤੇ ਕੋਈ ਚੱਪੇ 'ਚ ਕੋਈ ਨਹੀਂ ਰਹਿ ਗਈ ਜਿੱਥੇ ਬਿਲਡਿੰਗ 'ਤੇ ਲਾਈਟਿੰਗ ਨਾ ਹੋਈ ਹੋਵੇ। ਔਰ ਮੇਨ ਜਿਹੜੀਆਂ ਰੋਡਜ਼ ਨੇ ਉਹ 'ਤੇ ਮਸ਼ਾਲ ਰੂਪੀ ਇੱਕ ਲਾਈਟਿੰਗ ਲਗਾਈ ਗਈ ਆ, ਉੱਤੇ ਬੋਰਡ ਲਾ ਕੇ ਵੀ ਮਸ਼ਾਲ ਜਿਹੜੀ ਸ਼ਹੀਦੀ ਦਾ ਚਿੰਨ੍ਹ ਹੁੰਦਾ, ਮਸ਼ਾਲ ਚੱਲਦੀ ਆ ਭਾਗਿਆ ਸ਼੍ਰੀ।
ਹੂੰ ਜੀ
ਅਤੇ ਇਹ ਅਸੀਂ ਤਸਵੀਰਾਂ ਦਿਖਾਈਆਂ ਨੇ ਤੁਹਾਨੂੰ। ਅਤੇ ਹੁਣ ਜਿਹੜਾ ਹੈਗਾ ਇਹਦੇ ਵਿੱਚ ਗੱਲ ਦੱਸਦੇ ਆ ਵੀ ਜਿਹੜੀਆਂ ਟੈਂਟ ਸਿਟੀਆਂ ਨੇ ਉਹ ਇੱਕ ਬੜੀ ਵਿਲੱਖਣਤਾ ਵਾਲੀਆਂ ਨੇ।
ਹੂੰ
ਜਿਹੜੀਆਂ ਟੈਂਟ ਸਿਟੀਆਂ ਬਣਾਈਆਂ, ਤਿੰਨ ਟੈਂਟ ਸਿਟੀਆਂ ਬਣਾਈਆਂ ਗਈਆਂ, ਜਿਹੜੇ ਕਿ ਸੱਤਰ ਏਕੜ ਦੇ ਵਿੱਚ ਤਾਂ ਭਾਗਿਆ ਸ਼੍ਰੀ ਟੈਂਟ ਜਿਹੜੀ ਜਿਹੜੀ ਬਣਾਈ ਗਈ ਆ ਉਹ ਤਿੰਨ ਕਿਲੋਮੀਟਰ ਦੂਰ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ।
ਹੂੰ ਜੀ
ਉੱਥੇ ਸੱਤਰ ਏਕੜ ਦੇ ਵਿੱਚ ਬਣਾਈ ਗਈ ਆ, ਉਹਦੇ ਤਿੰਨ ਤਿੰਨ ਚਾਰ ਬਲੋਕ ਨੇ ਏ ਬੀ ਸੀ ਡੀ, ਅਤੇ ਉਹਦੇ ਵਿੱਚ ਜਿਹੜੀ ਉਹ
ਉਹ ਸਭ ਦੇ ਵਿੱਚ ਵੱਖਰੇ ਵੱਖਰੇ ਪ੍ਰਬੰਧ ਨੇ।
ਜੀ ਜੀ ਹਾਂ, ਇਹਦੇ ਵਿੱਚ ਇੱਕ ਜਿਹੜੀ ਨੰਬਰ ਹੈ ਜਿਹੜੀ ਇੱਕ 'ਤੇ ਆ, ਸੱਤਰ ਏਕੜ ਦੇ ਵਿੱਚ ਬਣਾਈ ਗਈ ਆ, ਅਤੇ ਉਹਦੇ ਵਿੱਚ ਜ਼ਮੀਨ ਲੋਕਾਂ ਤੋਂ ਲੈ ਕੇ ਜਿਹੜੀ ਬਣਾਈ ਗਈ ਆ, ਉਹਦੇ ਵਿੱਚ ਜਿਹੜੇ ਦੇਖੋ ਮੈਡੀਕਲ ਸਹੂਲਤਾਂ ਵੀ, ਲੋਕਾਂ ਦੇ ਰਹਿਣ ਦੇ ਪ੍ਰਬੰਧ, ਦੇਖੋ ਰੂਮ ਜਿਹੜੇ ਆਲੀਸ਼ਾਨ ਰੂਮ ਬਣੇ ਨੇ ਸੰਗਤਾਂ ਲਈ, ਉਹ ਬੁਕਿੰਗ ਹੋ ਰਹੀ ਆ, ਬੁਕਿੰਗ ਲਾਂਚ ਕਰਤਾ ਵਾ।
ਹੂੰ ਹੂੰ
ਅਤੇ ਬੁਕਿੰਗ ਇਕੱਲੇ ਰੋਪੜ ਵਾਲਿਆਂ ਨੂੰ ਨਹੀਂ ਹੋਣੀ, ਰੋਪੜ ਜ਼ਿਲ੍ਹੇ ਵਾਲਿਆਂ ਨੂੰ, ਅਤੇ ਕਿਉਂਕਿ ਰੋਪੜ ਜ਼ਿਲ੍ਹੇ ਦੇ ਵਿੱਚ ਆਨੰਦਪੁਰ ਸਾਹਿਬ ਆ, ਅਤੇ ਔਰ ਬਾਕੀ ਹੋਰ ਜ਼ਿਲ੍ਹਿਆਂ ਵਾਲੇ ਆਪਣਾ ਆਧਾਰ ਕਾਰਡ ਉਹਦੇ ਵਿੱਚ ਬੁਕਿੰਗ ਕਰਾ ਸਕਦੇ ਆ, ਕਲਿੱਕ ਕਰਕੇ ਉਹਨਾਂ ਦੀ ਜਿਹੜੀ ਐਪ ਜਾਰੀ ਕੀਤੀ ਗਈ ਆ।
ਹੂੰ ਜੀ ਹੂੰ ਹੂੰ ਹੂੰ
ਅਤੇ ਔਰ ਨਾਲ ਹੀ ਜਿਹੜਾ ਹੈਗਾ ਐਨ ਆਰ ਆਈ ਵੀ ਆਪਣਾ ਪਾਸਪੋਰਟ ਨੰਬਰ ਦੇ ਕੇ ਵੀ ਜਿਹੜਾ ਭਰ ਕੇ ਉੱਥੇ ਬੁਕਿੰਗ ਕਰਾ ਸਕਦੇ ਆ। ਦੇਖੋ ਦੋ ਲਈ ਰੂਮ ਰੂਮ ਵੀ ਹੈਗਾ ਵਾ, ਔਰ ਚਾਰ ਲਈ ਚਾਰ ਮੈਂਬਰਾਂ ਲਈ ਰੂਮ ਵੀ ਹੈਗਾ, ਅਤੇ ਸੋਲਾਂ ਮੈਂਬਰਾਂ ਲਈ ਵੀ ਇੱਕ ਵੱਡਾ ਰੂਮ ਹੈਗਾ। ਉਹਨਾਂ ਬੈੱਡਰੂਮ ਲੱਗੇ ਆ, ਸੀ ਸੀ ਟੀ ਵੀ ਕੈਮਰੇ ਤਾਂ ਚਲੋ ਸਾਰੇ ਪੂਰੇ ਅਨੰਦਪੁਰ ਸਿਟੀ ਦੇ ਵਿੱਚ ਪੁਲਿਸ ਕੰਟਰੋਲ ਰੂਮ ਬਣੇ ਹੋਏ ਨੇ, ਉਹਨਾਂ ਦੀ ਤੀਜੀ ਅੱਖ ਜਿਹੜੀ ਨਜ਼ਰ ਰਹਿਣੀ ਆ ਕਿਤੇ ਕੋਈ ਕ੍ਰਾਈਮ ਨਾ ਵਾਪਰ ਜਾਵੇ।
ਹੂੰ ਜੀ ਜੀ ਜੀ
ਭਾਗਿਆ ਸ਼੍ਰੀ, ਇਹਦੇ ਵਿੱਚ ਜਿਹੜਾ ਹੈਗਾ ਟੈਂਟ ਸਿਟੀ ਦੇ ਵਿੱਚ ਦੇਖੋ ਟੋਇਲਟ ਸੀਟਾਂ ਨੇ ਵਧੀਆ ਅੰਗਰੇਜ਼ੀ, ਗੀਜ਼ਰ ਨੇ ਇਸ਼ਨਾਨ ਕਰਨ ਦੇ ਲਈ, ਐਲ ਈ ਡੀਆਂ ਲੱਗੀਆਂ ਨੇ।
ਜੀ ਜੀ ਹੂੰ ਹੂੰ
ਇੱਥੋਂ ਜਿਹੜੀ ਵੀ ਆਈ ਪੀ ਜਿਹੜਾ ਟੈਂਟ ਸਿਟੀ ਆ, ਉਹ P S C P S P C L ਦੇ ਵਿੱਚ ਬਣਾਇਆ ਗਿਆ, ਜਿਹੜਾ ਉੱਤੇ ਉਹਦਾ ਕੈਂਪਸ ਆ।
ਉਹ ਰੂਮ ਦੇਖ ਕੇ ਤਾਂ ਲੱਗਦਾ ਹੀ ਨਹੀਂ ਹੈ ਕਿ ਇੱਕ ਟੈਂਟ ਰੂਮ ਹੋ ਸਕਦਾ। ਇਹ ਲਗਜ਼ਰੀ ਰੂਮ ਨਹੀਂ ਹੁੰਦੇ ਹੋਟਲਾਂ ਦੇ ਵਿੱਚ, ਉਹੀ ਸੇਮ ਡਿਜ਼ਾਈਨ ਕੀਤਾ ਹੋਇਆ ਹੈਗਾ ਵੀ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਨਾ ਹੋਵੇ।
ਹਾਂ, ਲਗਜ਼ਰੀ ਰੂਮ ਉਹੀ ਉਹੀ ਭਾਗਿਆਸ਼੍ਰੀ
ਬੈੱਡ ਵੀ ਬਹੁਤ ਵਧੀਆ ਲੱਗੇ ਹੋਏ ਨੇ।
ਜੀ ਜੀ ਭਾਗਿਆਸ਼੍ਰੀ, ਉਹਨਾਂ ਦੇ ਜਿਹੜੇ ਵੀ ਆਈ ਪੀ ਆ, ਉਹਨਾਂ ਲਈ ਤਾਂ ਡਰਾਇੰਗ ਰੂਮ ਵੀ ਵੱਖਰੇ ਬਣਾਏ ਗਏ ਨੇ, ਵੀ ਇੱਕ ਇੱਦਾਂ ਲੱਗਦਾ ਹੀ ਨਹੀਂ ਹੈਗਾ ਵੀ ਤੁਸੀਂ ਵੀ ਕਿਤੇ ਵੀ ਇੱਕ ਟੈਂਪਰੇਰੀ ਬਣਾਇਆ ਗਿਆ ਇਹ ਕੁਛ ਕੁ ਦਿਨਾਂ ਲਈ, ਅਤੇ ਪਰ ਇਹ ਤਿੰਨ ਦਿਨਾਂ ਲਈ ਰਹਿਣੇ ਨੇ।
ਹੂੰ ਹੂੰ
ਇੱਕ ਦਸ ਹਜ਼ਾਰ ਬੰਦਾ ਇੱਕ ਦਿਨ ਰਹਿ ਸਕਦਾ, ਐਡੀ ਕਪੈਸਿਟੀ ਬਣਾਈ ਗਈ ਆ। ਇਹ ਉਹੀ ਕੰਪਨੀ ਦੱਸੀ ਜਾਂਦੀ ਹੈ ਜਿਨ੍ਹਾਂ ਨੇ ਕੁੰਭ ਦੇ ਮੇਲੇ 'ਤੇ ਜਿਹੜੀ ਟੈਂਟ ਸਿਟੀ ਲਾਈ ਸੀ, ਉਸੇ ਉਹਨਾਂ ਨੇ ਹੀ ਜਿਹੜਾ ਇਹ ਟੈਂਟ ਇਹ ਜਿਹੜੇ ਟੈਂਟ ਸਿਟੀ ਬਣਾਈ ਆ।
ਅੱਛਾ।
ਅੱਛਾ, ਜਿਹੜੇ ਸੱਤਰ ਏਕੜ ਦੇ ਵਿੱਚ ਲਾਈ ਆ ਜਿਹੜੀ ਟੈਂਟ ਸਿਟੀ, ਮੈਂ ਖੁਦ ਜਾ ਕੇ ਦੇਖਿਆ, ਉੱਥੇ ਮੈਡੀਕਲ ਸਹੂਲਤ ਵਾਲਾ ਵੱਖਰਾ, ਮੈਂ ਉੱਥੇ ਡਾਕਟਰ ਵਲੰਟਰੀ ਹੈਗੇ ਨੇ, ਔਰ ਲੌਂਜ ਬਣ ਰਿਹਾ ਖਾਣ ਪੀਣ ਨੂੰ, ਲੰਗਰ ਵੀ ਬਣ ਫ੍ਰੀ, ਹਰ ਥਾਂ ਲੰਗਰ ਦੀ ਫ੍ਰੀ ਸਰਵਿਸ ਆ।
ਹੂੰ ਹੂੰ
ਜਾਣੀ ਕਿ ਹਰਜੋਤ ਬੈਂਸ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਸੱਤਰ ਜਿਹੜੇ ਆ ਲੰਗਰ ਫ੍ਰੀ ਹੋਣਗੇ ਪੂਰੇ ਆਨੰਦਪੁਰ ਦੇ ਵਿੱਚ, ਆਨੰਦਪੁਰ ਸਾਹਿਬ ਦੇ ਵਿੱਚ ਪੂਰੇ ਤਿੰਨ ਦਿਨ ਜਿਹੜੇ ਹੈਗੇ ਆ।
ਹੂੰ ਜੀ ਜੀ।
ਅਤੇ ਔਰ ਜਦੋਂ ਵੀ ਇੱਕ ਹੋਰ ਹੈਰਾਨੀ ਵਾਲੀ ਗੱਲ ਆ, ਜਦੋਂ ਭਾਗਿਆਸ਼੍ਰੀ ਕੋਈ ਐਂਟਰ ਹੋਵੇਗੀ ਕੱਲ੍ਹ ਤੋਂ ਸੰਗਤ ਐਂਟਰ ਹੋਵੇਗੀ, ਉਹ ਉਹਦੇ ਉਹਦੇ ਮੋਬਾਈਲ 'ਤੇ welcome to Anandpur Sahib ਉਹਨੂੰ ਮੈਸੇਜ ਆ ਜਾਏਗਾ।
ਹੂੰ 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 welcome to Anandpur Sahib, ਵੀ ਪਹਿਲਾਂ ਤੋਂ ਹੀ ਉਹਨਾਂ ਦਾ ਸਵਾਗਤ ਕਰਨ ਦੇ ਲਈ ਮੋਬਾਈਲ ਦੇ ਉੱਤੇ ਮੈਸੇਜ ਆ ਜਾਏਗਾ।
ਹਾਂ, ਸਵਾਗਤ ਕਰਨ ਲਈ, ਹਾਂਜੀ ਹਾਂਜੀ, ਤੁਹਾਡਾ ਸਵਾਗਤ ਹੈ ਆਨੰਦਪੁਰ ਵਿੱਚ ਆਉਣ ਲਈ, ਆਨੰਦਪੁਰ ਸਾਹਿਬ ਦੇ ਵਿੱਚ ਆਉਣ ਲਈ। ਅਤੇ ਇਹਨਾਂ ਨੇ ਇੱਕ ਇੱਕ ਹਮੇਸ਼ਾ ਨਾ ਇੱਕ ਜਦੋਂ ਭੀੜ ਜ਼ਿਆਦਾ ਹੁੰਦੀ ਆ ਉਦੋਂ ਮੋਬਾਈਲ ਨਹੀਂ ਲੱਗਦੇ ਲੋਕਾਂ ਦੇ, ਕਿਉਂਕਿ ਕਿਉਂਕਿ ਮੋਬਾਈਲ ਤਾਂ ਟਾਵਰ ਨਹੀਂ ਫੜਦਾ ਉਸ ਸਮੇਂ, ਟਾਵਰ ਘੱਟ ਹੁੰਦੇ ਆ, ਕਪੈਸਿਟੀ ਉਹਦੀ ਘੱਟ ਹੁੰਦੀ ਆ ਟਾਵਰਾਂ ਦੀ, ਅਤੇ ਉਹ ਕਿਉਂਕਿ ਕਰਾਊਡ ਵੱਧ ਜਾਂਦਾ, ਇਸ ਕਰਕੇ ਓਵਰਲੋਡ ਹੋ ਜਾਂਦੇ ਆ।
ਹੂੰ ਸਿਗਨਲ ਨਹੀਂ ਲੱਗਦੇ ਹੁੰਦੇ, ਟਾਵਰ ਨਹੀਂ ਫੜਦਾ। ਹੂੰ ਜੀ। ਹੂੰ ਹੂੰ
ਉਹਨਾਂ ਜਿਸ ਪੰਜਾਬ ਸਰਕਾਰ ਨੇ ਹਰ ਕੰਪਨੀ ਦੇ ਜਿਹੜੇ ਹੈਗੇ ਆ ਉਹਦੇ ਟਾਵਰਾਂ ਦੀ ਗਿਣਤੀ 'ਚ ਵਾਧਾ ਕਰਾਇਆ ਵੀ ਤਾਂ ਕਿ ਜਿਹੜਾ ਮੋਬਾਈਲ ਆਪਣੇ ਜਿਹੜਾ ਘਰਾਂ ਨੂੰ ਕਰਨ ਲਈ ਜਾਂ ਕਿਸੇ ਰਿਸ਼ਤੇਦਾਰੀਆਂ ਦੇ ਵਿੱਚ ਕਰਨ ਲਈ ਕਿਸੇ ਨੂੰ ਔਖਿਆਈ ਨਾ ਹੋਵੇ। ਅਤੇ ਇੱਥੋਂ ਤੱਕ ਕਿ ਤੇ ਪੰਜ ਸੌ ਈ ਰਿਕਸ਼ਾ ਟੈਂਟ ਸਿਟੀਆਂ ਤੋਂ ਤਖਤ ਸਾਹਿਬ ਜਾਣ ਨੂੰ, ਉਹ ਜਿੱਥੇ ਮਰਜ਼ੀ ਕਹਿਣ ਸੰਗਤ ਕਹੇ ਵੀ ਅਸੀਂ ਤਾਂ ਉੱਥੇ ਜਾਣਾ, ਈ ਰਿਕਸ਼ਾ ਉਹਨਾਂ ਨੂੰ ਉੱਥੇ ਲੈ ਕੇ ਜਾਏਗਾ ਫ੍ਰੀ।
ਹੂੰ
ਅਤੇ ਤਿੰਨ ਸੌ ਸਟਲ ਬੱਸਾਂ ਜਿਹੜੀਆਂ ਨੇ, ਮਿੰਨੀ ਬੱਸਾਂ ਜਿਹੜੀਆਂ ਉਹ ਸਟਲ ਬੱਸਾਂ ਨੇ, ਉਹ ਲੈ ਕੇ ਜਾਣਗੀਆਂ ਤਿੰਨ ਸੌ ਜਿੱਥੇ ਜਿੱਥੇ ਉਹ ਕਹਿਣਗੇ ਵੀ ਅਸੀਂ ਤਖਤ ਸਾਹਿਬ ਨੂੰ ਚੱਲਣਗੀਆਂ, ਜਾਂ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਂ ਸੀਸਗੰਜ ਸਾਹਿਬ ਨੂੰ, ਜਾਂ ਜਿਹੜਾ ਜਿੱਥੇ ਸਥਾਨ ਹੋ ਰਹੇ ਨੇ ਉਹ ਜਿੱਥੇ ਸਥਾਨ ਨੇ ਪ੍ਰੋਗਰਾਮ ਹੋ ਰਹੇ ਨੇ ਵੱਡੇ ਜਿਹੜੇ ਹੈਗੇ ਆ, ਉੱਥੇ ਉੱਥੇ ਲੈ ਕੇ ਜਾਣਗੀਆਂ ਬੱਸਾਂ ਜਿਹੜਾ ਇਕੱਠ ਨੂੰ।
ਅੱਛਾ। ਹੂੰ ਜਥੇ ਨੂੰ ਲੈ ਕੇ ਜਾਣਗੇ। ਹੂੰ ਹੂੰ ਹੂੰ
ਪਰ ਹਾਂ, ਜਿੰਨੀ ਕਿ ਅਨੁਮਾਨ ਆ, ਉਹ ਕਹਿੰਦੇ ਵੀ ਇੱਕ ਕਰੋੜ ਤੋਂ ਵੱਧ ਸੰਗਤ ਦਾ ਜਿਹੜਾ ਹੈਗਾ ਇਕੱਠਾ ਹੋ ਸਕਦਾ।
ਅੱਛਾ ਪਰਮਿੰਦਰ ਜੀ, ਜੇ ਤੁਸੀਂ ਕਹਿ ਰਹੇ ਹੋ ਵੀ ਇੱਕ ਕਰੋੜ ਦੇ ਲਗਭਗ ਸੰਗਤ ਆਊਗੀ, ਪਰ ਉੱਥੇ ਪਾਰਕਿੰਗ ਦੀ ਫੈਸਿਲਿਟੀ ਬਣਾਈ ਹੈ?
ਜੀ
ਕਿਉਂਕਿ ਪਾਰਕਿੰਗ ਲੈ ਕੇ ਬਹੁਤ ਪਰੇਸ਼ਾਨੀ ਹੁੰਦੀ ਹੈ।
ਹਾਂ ਜੀ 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 ਇਹਨਾਂ ਨੇ ਦੇਖੋ, ਪਹਿਲੇ ਤਾਂ ਜਿਹੜਾ ਪਿੰਡਾਂ ਦੇ ਵਿੱਚੋਂ ਆਮ ਰਵਾਇਤ ਆ, ਆਨੰਦਪੁਰ ਸਾਹਿਬ ਜਾਣਾ ਤਾਂ ਟਰੈਕਟਰ ਟਰਾਲੀਆਂ ਤੇ ਆਉਂਦੇ ਨੇ ਲੋਕ ਤੇ ਪਿੰਡਾਂ ਦੇ, ਉਹ ਹੁਣ ਉਹਨਾਂ ਨੂੰ ਲਈ ਇਹ ਸੌ ਜਿਹਦੀ ਦਸ ਪੰਦਰਾਂ ਕਿੱਲੇ ਦੇ ਵਿੱਚ ਕਹਿੰਦੇ ਵੀ ਹਰਜੋਤ ਬੈਂਸ ਨੇ ਦੱਸਿਆ ਪ੍ਰੈਸ ਕਾਨਫਰੰਸ 'ਚ ਵੀ ਅਸੀਂ ਜਿਹੜੀ ਹੈ ਟਰੈਕਟਰ ਟਰਾਲੀ ਸਿਟੀ ਬਣਾਈ ਗਈ ਹੈ ਉਹਨਾਂ ਦੇ ਲਈ, ਉਹਨਾਂ ਲੋਕਾਂ ਦੇ ਲਈ, ਉਹ ਆਪਦਾ ਆਰਾਮ ਨਾਲ ਖੜਾਉਣਗੇ।
ਹੂੰ ਜੀ। ਹੂੰ
ਪਰ ਇਹ ਨਹੀਂ ਹੈਗਾ ਵੀ ਚੋਰੀ ਹੋਏਗੀ।
ਹੂੰ
ਹਰ ਇੱਕ ਜਿਹੜੀ ਇਹ ਪਾਰਕਿੰਗਾਂ ਦੀ ਆ, ਸੌ ਏਕੜ ਦੇ ਵਿੱਚ ਪਾਰਕਿੰਗ ਬਣਾਈ ਗਈ ਆ, ਜਿਹੜੀ ਆਮ ਪਾਰਕਿੰਗ ਆ, ਵੀ ਹਰ ਇੱਕ ਥਾਂ ਤੋਂ ਲੋਕਾਂ ਨੂੰ ਭਾਵੇਂ ਕਿ ਉੱਥੇ ਜਾਣ ਦੀ ਜਿਹੜੀ ਔਖੀ ਔਖਿਆਈ ਨਾ ਹੋਵੇ, ਪਰ ਉਹਨਾਂ ਨੂੰ ਜਿਹੜਾ ਆਪਣਾ ਵਹੀਕਲ ਖੜਾਉਣਾ ਤਾਂ ਉਹਦੀ ਬਕਾਇਦਾ ਤੌਰ 'ਤੇ ਪਰਚੀ ਮਿਲੇਗੀ, ਸਿਕਿਉਰਿਟੀ ਹੋਵੇਗੀ।
ਹੂੰ ਜੀ। ਹੂੰ
ਐਂ ਵੀ ਖੜ੍ਹਾਤਾ ਤਾਂ ਤਾਂ ਵੀ ਬਾਅਦ ਦੇ ਵਿੱਚ ਕੋਈ ਚੋਰੀ ਨਾ ਹੋਵੇ, ਸਮਾਨ ਨਾ ਚੋਰੀ ਹੋ ਜਾਵੇ ਜਾਂ ਗੱਡੀ ਚੋਰੀ ਨਾ ਹੋ ਜਾਵੇ, ਉਹਦੇ ਲਈ ਵੀ ਉਹਨਾਂ ਨੂੰ ਬਕਾਇਦਾ ਤੌਰ 'ਤੇ ਟੋਕਨ ਮਿਲੇਗਾ ਔਰ ਉਹਦੀ ਵੀ ਸਿਕਿਉਰਿਟੀ ਰਹਿਣੀ ਆ।
ਹੂੰ ਹੂੰ
ਅੱਠ ਹਜ਼ਾਰ ਦੇ ਵੱਧ ਜਿਹੜੇ ਹੈਗੇ ਆ ਪੰਜਾਬ ਪੁਲਿਸ ਦੇ ਜਵਾਨ ਤਾਇਨਾਤ ਕੀਤੇ ਗਏ ਨੇ।
ਹੂੰ
ਪਰ ਜਿਹੜੀ ਹਾਂ ਜਿਹੜੀ ਜ਼ਮੀਨ ਆ, ਜਿਹੜੀ ਜ਼ਮੀਨ 'ਤੇ ਉਸਾਰਿਆ ਗਿਆ ਵਾ, ਲੋਕਾਂ ਤੋਂ ਪੰਜਾਹ ਹਜ਼ਾਰ ਪ੍ਰਤੀ ਏਕੜ ਜ਼ਮੀਨ ਜਿਹੜੀ ਹੈਗੀ ਆ ਉਹਨਾਂ ਨੂੰ ਪਹਿਲਾਂ ਹੀ ਐਡਵਾਂਸ ਠੇਕਾ ਦੇਤਾ ਕਿਸਾਨਾਂ ਨੂੰ, ਜਿਹੜਾ ਇਕੱਠਾ ਕੀਤਾ ਜਿਹਦੀ ਡੇਢ ਦੋ ਸੌ ਏਕੜ ਦੇ ਵਿੱਚ, ਕਿਉਂਕਿ ਸੱਤਰ ਏਕੜ ਦੇ ਵਿੱਚ ਤਾਂ ਵੱਖਰੀ ਸਿਟੀ ਬਣਾਤੀ ਆ ਜਿਹੜੀ ਚੱਕ ਨਾਨਕੀ ਜਿਹੜਾ ਸਿਟੀ ਆ, ਕਿਉਂਕਿ ਗੁਰੂ ਤੇਗ ਬਹਾਦਰ ਜੀ ਦੇ ਮਾਤਾ ਦਾ ਨਾਮ ਨਾਨਕੀ ਸੀ।
ਹੂੰ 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 ਜੀ ਜੀ।
ਉਹਨਾਂ ਨੇ ਜਦੋਂ ਗੁਰੂ ਤੇਗ ਬਹਾਦਰ ਜੀ ਨੇ ਆਨੰਦਪੁਰ ਸਾਹਿਬ ਨੂੰ ਵਸਾਇਆ ਆਪਣੀ ਮਾਂ ਦੇ ਨਾਂ 'ਤੇ, ਚੰਪਾ ਜਿਹੜੀ ਬਿਲਾਸਪੁਰ ਦੀ ਰਾਜੇ ਦੀ ਰਾਣੀ ਸੀਗੀ, ਉਹ ਤੋਂ ਮੁੱਲ ਜ਼ਮੀਨ ਲਈ, ਭਾਵੇਂ ਉਹਨੇ ਗੁਰੂ ਸਾਹਿਬ ਨੂੰ ਮੁਫਤ ਭੇਟਾ ਕੀਤੀ ਸੀ ਜ਼ਮੀਨ, ਪਰ ਉਹ ਕਹਿੰਦੇ ਗੁਰੂ ਸਾਹਿਬ ਨੇ ਨਹੀਂ ਉਹਨਾਂ ਦੀ ਭੇਟਾ ਦਿੱਤੀ ਪੈਸੇ, ਉਹਨਾਂ ਨੇ ਫਿਰ ਚੱਕ ਨਾਨਕੀ ਨਗਰ ਵਸਾਇਆ ਸੀ ਜਿਹਦਾ ਨਾਮ ਆਨੰਦਪੁਰ ਸਾਹਿਬ ਪਿਆ, ਜਿਹੜੀ ਕਿ ਖਾਲਸੇ ਦੀ ਜਨਮ ਭੂਮੀ ਆ। ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਇਹ ਖਾਲਸਾ ਜਿੱਥੇ ਪੰਥ ਸਾਜਿਆ ਗਿਆ, ਉੱਥੇ ਦੁਬਾਰਾ ਜਿਹੜੀਆਂ ਭਾਵੇਂ ਕਿ ਹਰ ਹੋਲੇ ਮਹੱਲੇ ਨੂੰ ਰੌਣਕਾਂ ਲੱਗਦੀਆਂ ਨੇ, ਗੁਰੂ ਸਾਹਿਬ ਨੂੰ ਯਾਦ ਕਰਦੇ ਨੇ, ਸੰਗਤਾਂ ਆਉਂਦੀਆਂ ਨੇ, ਪਰ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਦਿਵਸ ਗੁਰੂ ਤੇਗ ਬਹਾਦਰ ਜੀ ਦੇ ਪਹਿਲੀ ਵਾਰ ਜਿਹੜੇ ਇਹ ਮਨਾਏ ਐਡੇ ਵੱਡੇ ਪੱਧਰ 'ਤੇ ਮਨਾਏ ਜਾ ਰਹੇ ਨੇ, ਕਿਉਂਕਿ ਇਹ ਵਾਰ-ਵਾਰ ਨਹੀਂ ਆਉਣਾ। ਇਹ ਜਿਹੜਾ ਹਿੱਸਾ, ਇਹ ਹਿੱਸੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਜ਼ਿੰਮੇ ਆਇਆ ਭਾਗਿਆ ਸ਼੍ਰੀ, ਇਸ ਕਰਕੇ ਜਿਹੜਾ ਹੈਗਾ ਤਿਆਰੀਆਂ ਪੂਰੇ ਵੱਡੇ ਪੱਧਰ 'ਤੇ ਚੱਲ ਰਹੀਆਂ ਨੇ।
ਪਰ ਤਿਆਰੀਆਂ ਦੇ ਵਿੱਚ ਮੈਂ ਇਹ ਵੀ ਬੋਲੂੰ ਕਿ ਛੋਟੇ ਬੱਚੇ ਵੀ ਬਹੁਤ ਆਉਂਦੇ ਨੇ, ਪੇਰੈਂਟਸ ਆਪਣੇ ਨਿੱਕੇ ਨਿੱਕੇ ਜਵਾਕਾਂ ਨੂੰ ਲੈ ਕੇ ਆਉਂਦੇ ਨੇ।
ਜੀ ਜੀ ਜੀ
ਤਾਂ ਬਾਥਰੂਮ ਦੀ ਤੁਸੀਂ ਗੱਲ ਕੀਤੀ, ਲਗਜ਼ਰੀ ਰੂਮ ਤਾਂ ਹੋਣਗੇ, ਅਲੱਗ ਤੋਂ ਬਾਥਰੂਮ ਵਾਸ਼ਰੂਮ ਵਗੈਰਾ ਹੈਗੇ ਆ ਵੀ ਉਹਨਾਂ ਬੱਚਿਆਂ ਦੇ ਡਾਈਪਰ ਚੇਂਜ ਕਰਨ ਲਈ ਜਾਂ ਫਿਰ ਇੱਕ ਮਦਰ ਨੂੰ ਆਪਣੇ ਬੱਚੇ ਨੂੰ ਫੀਡ ਦੇਣ ਦੇ ਲਈ ਉਹ ਵੀ ਪ੍ਰਾਈਵੇਟ ਮਤਲਬ ਇੱਕ ਰੂਮ ਦਿੱਤੇ ਹੋਏ ਨੇ?
ਜੀ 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 ਨਹੀਂ ਨਹੀਂ ਦੇਖੋ, ਸਰਕਾਰ ਨੇ ਵੀ ਪ੍ਰਬੰਧ ਕੀਤੇ ਨੇ ਸੈਂਟਰੀ ਈਵਨ ਔਰਤਾਂ ਲਈ ਵੀ, ਜਿਹੜੇ ਸੈਂਟਰੀ ਪੈਡ ਤੋਂ ਲੈ ਕੇ ਬੱਚਿਆਂ ਦੇ ਡਾਇਪਰ ਤੱਕ, ਉਹ ਵੀ ਸਰਕਾਰ ਦੇ ਪ੍ਰਬੰਧ ਵੀ ਨੇ, ਕਿਉਂਕਿ ਵਲੰਟਰੀ ਮੈਡੀਕਲ ਟੀਮਾਂ ਨੇ ਵਿੱਚ ਹੀ ਮੈਡੀਕਲ ਕੈਮਿਸਟ ਜਿਹੜੇ ਹੈਗੇ ਆ ਖੋਲ੍ਹੇ ਜਾਣੇ ਨੇ, ਜਿਹੜੇ ਕਿ ਫ੍ਰੀ ਦਵਾਈਆਂ ਵੰਡੀਆਂ ਜਾਣੀਆਂ ਨੇ, ਵਿੱਚ ਦਵਾਈਆਂ ਵੀ, ਕਿਸੇ ਡਾਕਟਰ ਵੀ ਹੈ ਅਤੇ ਔਰ ਕੰਟਰੋਲ ਰੂਮ ਵੀ ਆ, ਹਰ ਇੱਕ ਜਿਹੜਾ ਬਲੋਕ ਦੇ ਵਿੱਚ ਹਰ ਇੱਕ ਸਹੂਲਤ ਹੋਣੀ ਆ।
ਜੀ। ਹੂੰ ਹੂੰ ਹੂੰ
ਇੱਥੋਂ ਤੱਕ ਜਿਹੜਾ ਸੱਤਰ ਏਕੜ ਵਾਲਾ ਭਾਗਿਆ ਸ਼੍ਰੀ ਜਿਹੜਾ ਬਣਿਆ ਵਾ ਟੈਂਟ ਸਿਟੀ, ਚੱਕ ਨਾਨਕੀ ਦਾ ਨਾਮ ਰੱਖਿਆ, ਚੱਕ ਨਾਨਕੀ ਸਿਟੀ, ਟੈਂਟ ਸਿਟੀ।
ਜੀ।
ਅਤੇ ਉਹਦੇ ਵਿੱਚ ਤਾਂ ਪ੍ਰਾਈਵੇਟ ਬਾਜ਼ਾਰ ਵੀ ਬਣੇਗਾ। ਦੱਸਿਆ ਜਾਂਦਾ ਵੀ ਉਹਦੇ ਵਿੱਚ ਕੈਫੇ ਖੁੱਲ੍ਹਣਗੇ, ਫੂਡ ਕੈਫੇ, ਜਿਵੇਂ ਕਿ ਪੀਜ਼ਾ ਹੱਟ ਜਾਂ ਕੌਫੀ ਹਾਊਸ ਇੱਦਾਂ ਬਣਨਗੇ, ਜਿਹਨੇ ਮੁੱਲ ਪੀ ਪੀਣ ਦੇ।
ਹੂੰ
ਕਈ ਕਹਿੰਦੇ ਆ ਵੀ ਲੰਗਰ ਨਹੀਂ ਅਸੀਂ ਫ੍ਰੀ ਨਹੀਂ ਛਕਣਾ ਅਤੇ ਚਲੋ ਮੁੱਲ ਇੱਧਰੋਂ ਛਕ ਲੈਂਦੇ ਹਾਂ, ਤਾਂ ਉਹ ਮੁੱਲ ਵੀ ਆਪਣਾ ਚੀਜ਼ ਜਿਹੜੀ ਹੈਗੀ, ਕਿਉਂਕਿ ਐਨ ਆਰ ਆਈ ਵੀ ਆਉਣੇ ਨੇ, ਉਹ ਆਪਦਾ ਮੁੱਲ ਵੀ ਖਾ ਪੀ ਸਕਦੇ ਆ ਉਹਦੇ ਵਿੱਚ।
ਹੂੰ
ਅਤੇ ਖਰੀਦ ਉਹਦੇ ਵਿੱਚ ਜਿਹੜਾ ਹੈਗਾ ਬੱਚਿਆਂ ਲਈ ਡਾਇਪਰ ਵੱਖਰਾ ਤੌਰ 'ਤੇ, ਉਹਨਾਂ ਦੀ ਵਾਸ਼ਰੂਮ ਤਾਂ ਹਰੇਕ ਜਿਵੇਂ ਲਗਜ਼ਰੀ ਸਹੂਲਤਾਂ ਦਿੱਤੀਆਂ ਗਈਆਂ, ਵਾਸ਼ਰੂਮ ਤਾਂ ਹੈਗੀ ਹੈਗੇ ਨੇ। ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਇੱਥੋਂ ਤੱਕ ਕਿ ਹਾ ਤਾਇਨਾਤ ਕੀਤੀਆਂ ਗਈਆਂ ਵੀ ਜੇ ਕੋਈ ਰੱਬ ਨਾ ਕਰੇ ਕੋਈ ਘਟਨਾ ਵਾਪਰ ਜਾਵੇ ਤਾਂ ਅੱਗ ਬੁਝਾਊ ਯੰਤਰ ਜਿਹੜੇ ਹੈਗੇ ਆ ਪੂਰੇ ਤਿਆਰ ਬਰ ਤਿਆਰ, ਅਮਲਾ ਪੂਰਾ, ਕਿਉਂਕਿ ਸਾਰਾ ਰਾਜਧਾਨੀ ਉਹ ਬਣ ਗਈ ਆ ਜਿੱਥੇ ਕਿ ਇਹ ਪ੍ਰੋਗਰਾਮ ਹੋਣੇ ਨੇ, ਪੂਰੇ ਨੇਪਰੇ ਚੜ੍ਹਾਏ ਜਾਣੇ ਨੇ।
ਜੀ
ਜੀ ਜੀ ਜੀ
ਇਸ ਦੇ ਨਾਲ ਹੀ ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੂੰਗੀ ਵੀ ਇਹ ਤਾਂ ਚਲੋ ਸਮਾਗਮ ਨੂੰ ਲੈ ਕੇ ਤਿਆਰੀਆਂ ਹੋਈਆਂ ਨੇ ਸਾਰੀਆਂ, ਪਰ ਇੱਥੇ ਚੌਵੀ ਨਵੰਬਰ ਨੂੰ ਵਿਧਾਨ ਸਭਾ ਸੈਸ਼ਨ ਵੀ ਹੈ, ਜੋ ਕਿ ਪਹਿਲੀ ਵਾਰ ਹੋ ਰਿਹਾ ਹੈਗਾ, ਜੋ ਕਿ ਚੰਡੀਗੜ੍ਹ ਤੋਂ ਲੈ ਕੇ ਚੰਡੀਗੜ੍ਹ ਦੀ ਥਾਂ ਦੇ ਉੱਤੇ ਪਹਿਲਾ ਸੈਸ਼ਨ ਆਨੰਦਪੁਰ ਸਾਹਿਬ ਦੇ ਵਿੱਚ ਹੋ ਰਿਹਾ।
ਜੀ।
ਉਹਦੇ ਲਈ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ?
ਭਾਗਿਆਸ਼੍ਰੀ, ਜਿਹੜਾ ਸੈਸ਼ਨ ਆ, ਸਪੈਸ਼ਲ ਸੈਸ਼ਨ ਆ ਪੰਜਾਬ ਵਿਧਾਨ ਸਭਾ ਦਾ, ਉਹ ਚੌਵੀ ਨਵੰਬਰ ਨੂੰ ਹੀ ਹੋਣਾ ਵਾ। ਆਪਾਂ ਪਹਿਲਾਂ ਕਿਉਂਕਿ ਆਪਾਂ ਸੈਸ਼ਨ ਬਾਰੇ ਦੱਸ ਦਈਏ, ਸੈਸ਼ਨ ਲਈ ਵੱਖਰੀ ਇੱਕ ਵਿਧਾਨ ਸਭਾ ਬਣਾਈ ਗਈ ਹੈ, ਜਿਹੜੀ ਕਿ ਵਿਧਾਨ ਸਭਾ ਵਰਗੀ ਬਿਲਡਿੰਗ ਬਣਾਈ ਗਈ ਹੈ ਇੱਕ ਪਲਾਈ ਬੋਰਡ ਦੇ ਨਾਲ, ਜਿਹਦੇ 'ਤੇ ਮੇਰਾ ਖਿਆਲ ਕਰੋੜਾਂ ਰੁਪਈਆ ਖਰਚਾ ਆਇਆ ਵਾ ਸਰਕਾਰ ਦਾ। ਅਤੇ ਔਰ ਉਹਦੇ ਵਿੱਚ ਅੰਦਰ ਉਵੇਂ ਸਿਟਿੰਗਾਂ ਜਿਵੇਂ ਵਿਧਾਨ ਸਭਾ ਦੇ ਵਿੱਚ ਲੱਗਦੀਆਂ, ਅਤੇ ਉਹ 'ਤੇ ਉਹਦੇ ਵਿੱਚ ਲਾਇਆ ਹੈਗਾ। ਮੈਂ ਤਾਂ ਖੁਦ ਜਾ ਕੇ ਵਿਧਾਨ ਸਭਾ ਦੇ ਦੇਖਿਆ ਅੰਦਰ ਜਾ ਕੇ, ਅਤੇ ਇੱਕ ਪਾਸੇ ਜਿਹੜੀਆਂ ਛਿਆਨਵੇਂ ਕੁਰਸੀਆਂ ਸੱਤਾਧਾਰੀ ਧਿਰ ਦੀਆਂ ਸੱਜੇ ਹੱਥ ਜਿਹੜੀਆਂ ਸਪੀਕਰ ਦੇ ਲੱਗਣਗੀਆਂ ਅਤੇ ਖੱਬੇ ਹੱਥ ਸਪੀਕਰ ਦੇ ਲੱਗਣੀਆਂ ਵਿਰੋਧੀ ਧਿਰ ਦੀਆਂ ਅਠਾਈ ਆ, ਜਿਹਦੇ ਵਿੱਚ ਕਾਂਗਰਸੀ ਵੀ ਆ, ਅਕਾਲੀ ਦੀ ਦੀਆਂ ਵੀ ਜਿਹੜੀਆਂ ਹੈਗੀਆਂ ਦੋ ਤਿੰਨ ਸੀਟਾਂ ਨੇ, ਔਰ ਆਜ਼ਾਦ ਵੀ ਆ ਅਤੇ ਔਰ ਬੀਜੇਪੀ ਦੇ ਵੀ ਆ ਸੀਟਾਂ, ਜਿਹਦੀਆਂ ਅਠਾਈ ਕੁਰਸੀਆਂ ਲੱਗਣਗੀਆਂ।
ਜੀ।
ਔਰ ਗਵਰਨਰ ਦੀ ਜਿਹੜੀ ਗੈਲਰੀ ਆ, ਚੈਂਬਰ ਆ, ਸਪੀਕਰ ਦਾ ਚੈਂਬਰ ਆ, ਔਰ ਮੁੱਖ ਮੰਤਰੀ ਦਾ ਚੈਂਬਰ ਆ, ਭਗਵੰਤ ਮਾਨ ਦਾ ਵੀ ਚੈਂਬਰ ਹੋਏਗਾ, ਅਤੇ ਔਰ ਅਫਸਰ ਗੈਲਰੀ ਆ ਅਤੇ ਦਰਸ਼ਕ ਗੈਲਰੀ ਵੀ ਥੋੜ੍ਹੀ ਜਿਹੀ ਰੱਖੀ ਆ। ਪਰ ਜਾਣੀ ਕਿ ਕਹਿਣ ਦਾ ਭਾਵ ਬਹੁਤ ਸੋਹਣਾ ਸੁੰਦਰ ਮਨਮੋਹਕ ਦ੍ਰਿਸ਼ ਹੁੰਦਾ ਪੈਦਾ ਅੰਦਰ ਜਾ ਕੇ ਜਦੋਂ ਬਕਾਇਦਾ ਤੌਰ 'ਤੇ ਸਾਰਾ ਦਿਖਾਇਆ ਜਾਊਗਾ। ਅਤੇ ਭਾਵੇਂ ਉੱਥੇ ਜੇ ਕਿ ਜਿਹੜਾ ਕਿ ਸਪੀਕਰ ਦੀ ਕੁਰਸੀ ਲੱਗੀ ਜਿੱਥੇ ਕੁਲਤਾਰ ਸਿੰਘ ਸੰਧਵਾਂ ਨੇ ਬੈਠਣਾ, ਉਹਦੇ ਮਗਰਲੇ ਪਾਸੇ ਖੰਡਾ ਜਿਹੜਾ ਸੱਚਮੁੱਚ ਬਣਿਆ ਹੋਇਆ ਵੱਡਾ ਜਿਹੜਾ ਉਹ ਦਿਸੇਗਾ, ਕਿਉਂਕਿ ਉਹ ਪਲਾਸਟਿਕ ਦਾ ਕਵਰ ਕੀਤਾ ਹੋਇਆ ਉੱਤੇ, ਪਲਾਸਟਿਕ ਦੇ ਵਿੱਚ ਜਿਹੜਾ ਹੈਗਾ ਸ਼ੀਸ਼ੇ ਦਾ ਪਾਰਦਰਸ਼ੀ ਆ, ਉਹਦੇ ਵਿੱਚ ਦਿਸੇਗਾ ਖੰਡਾ। ਖੰਡੇ ਦੀ ਓਟ ਹੇਠਾਂ ਜਿਹੜਾ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋਵੇਗਾ ਖੰਡੇ ਬਾਟੇ ਦੀ ਨਾ, ਪਿੱਛੇ ਖੰਡੇ ਬਾਟੇ ਦਾ ਸਟੈਚੂ ਬਣਿਆ ਹੋਇਆ ਵਾ। ਅਤੇ ਔਰ ਜਿਹੜੀ ਆਪਾਂ ਗੱਲ ਕਰਦੇ ਹਾਂ ਜਿਹੜੇ ਪ੍ਰੋ ਉਹਦੇ ਵਿੱਚ ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਫਲਸਫੇ ਦੇ ਪ੍ਰਤੀ ਜਿਹੜੀਆਂ ਹੈਗੀਆਂ ਸਾਰੀਆਂ ਚਰਚਾਵਾਂ ਹੋਣਗੀਆਂ, ਉਹਨਾਂ ਦੀਆਂ ਜਿਹੜੀਆਂ ਸਾਨੂੰ ਕੀ ਸਿੱਖਿਆ ਦਿੱਤੀ ਆ ਉਹਦੇ 'ਤੇ ਪੂਰਾ ਚਰਚਾ ਹੋਵੇਗੀ। ਅਤੇ ਔਰ ਉੱਥੇ ਜਿਹੜੇ ਹੈਗੇ ਆ ਬਾਹਰੋਂ ਵੀ ਲੋਕ ਬੁਲਾਏ ਗਏ ਨੇ ਔਰ ਦੂਜੀਆਂ ਸਟੇਟਾਂ ਦੇ ਵੀ ਬੁਲਾਏ ਹੋਏ ਨੇ, ਇੱਥੋਂ ਤੱਕ ਕਿ ਰਾਸ਼ਟਰਪਤੀ ਨੂੰ ਵੀ ਸੱਦਾ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ।
ਹੂੰ
ਇਸੇ ਤਰ੍ਹਾਂ ਹੀ ਜਿਹੜਾ ਸਮਾਗਮ ਹੋਣੇ ਨੇ, ਸਮਾਗਮ ਜਿਹੜੇ ਹੈਗੇ, ਆਪਾਂ ਸਮਾਗਮਾਂ ਦੀ ਵੀ ਗੱਲ ਦੱਸ ਦਈਏ, ਤੇਈ ਤਰੀਕ ਤੋਂ ਸਟਾਰਟ ਨੇ ਸਮਾਗਮ ਤੇ ਪਰ ਸ਼੍ਰੋਮਣੀ ਕਮੇਟੀ ਦੇ ਨਾਲ ਇਸ ਮੁੱਦੇ ਤੇ ਛੱਤੀ ਦਾ ਅੰਕੜਾ ਵਾ।
ਜੀ
ਸ਼੍ਰੋਮਣੀ ਕਮੇਟੀ ਕਹਿੰਦੀ ਅਸੀਂ ਸਾਡੇ ਨਾਲ ਆ ਕੇ ਮਨਾਓ ਤੁਸੀਂ, ਵੀ ਅਸੀਂ ਮਨਾਵਾਂਗੇ, ਤੁਸੀਂ ਬਾਹਰੋਂ ਕਰੋ, ਤੁਸੀਂ ਤੁਹਾਨੂੰ ਲੋੜ ਨਹੀਂ ਹੈਗੀ।
ਜੀ
ਪਰ ਸਰਕਾਰ ਕਹਿੰਦੀ ਅਸੀਂ ਮਨਾਉਣਾ ਵਾ, ਕਿਉਂਕਿ ਜਦੋਂ ਪਹਿਲਾਂ ਜਦੋਂ ਤਿੰਨ ਸੌ ਸਾਲਾਂ ਮਨਾਇਆ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਦੋਂ ਅਕਾਲੀ ਦਲ ਦੀ ਇੱਕ ਸਰਕਾਰ ਸੀ, ਉਸ ਸਮੇਂ ਇਕੱਠਿਆਂ ਮਨਾਇਆ ਗਿਆ ਸੀ।
ਹੂੰ
ਪਰ ਇਸ ਵਾਰ ਸ਼੍ਰੋਮਣੀ ਕਮੇਟੀ ਨਾਲ ਸਮਾਗਮ ਕਰਾਉਣੋਂ ਨਹੀਂ ਮੰਨੀ, ਕਿਉਂਕਿ ਇਸ ਜਿਹੜੀ ਇਹ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਦੋਂ ਸਭ ਸਮਝ ਲਓ ਇੱਕੋ ਹੀ ਸੀ ਪਾਰਟੀ, ਹਾਂ, ਚਾਹੇ SGPC ਲਾ ਲਓ, ਚਾਹੇ ਅਕਾਲੀ ਦਲ ਬਾਦਲ ਲਾ ਲਓ।
ਹੂੰ ਹੂੰ ਅਕਾਲੀ ਦਲ
ਪਰ ਹੁਣ ਇਹ ਆ, ਹੁਣ ਜਿਹੜਾ ਜਦ ਕਿ ਇੱਕ ਗੱਲ ਤਾਂ ਸਾਫ਼ ਹੋ ਗਈ ਆ, ਭਾਵੇਂ ਕਿ ਸ਼੍ਰੋਮਣੀ ਕਮੇਟੀ ਦਾ ਅਸੀਂ ਦੇਖਿਆ ਘੁੰਮ ਕੇ ਕਿਤੇ ਨਾਮੋ ਨਿਸ਼ਾਨ ਜਿਹੜਾ ਉਹਨਾਂ ਦੇ ਕੋਈ ਇਹੋ ਜਿਹੇ ਨਹੀਂ ਆ ਰਹੇ ਵੱਡੀਆਂ ਵੱਡੇ ਪੱਧਰ 'ਤੇ ਤਿਆਰੀਆਂ ਦੇ, ਕਿਉਂਕਿ ਸਰਕਾਰ ਨਾਲ ਸਾਰੇ ਪਾਸੇ ਚਾਮ ਧਾਮ ਜਿਹੜਾ ਹੈਗਾ ਕੀਤਾ ਹੋਇਆ, ਵਾਈਟ ਸਿਟੀ ਬਣਾਈ ਹੋਈ ਆ, ਵਾਈਟ ਸਿਟੀ ਅਨਾਉਂਸ ਕੀਤਾ ਸੀ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਵਾਈਟ ਸਿਟੀ ਬਣਾਵਾਂਗੇ।
ਇਹਦਾ ਪਰਵਿੰਦਰ ਜੀ, ਤੁਸੀਂ ਮੈਨੂੰ ਤਿਆਰੀਆਂ ਦੇ ਬਾਰੇ ਦੱਸਿਆ ਵੀ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਨੇ ਸੰਗਤਾਂ ਦੇ ਲਈ ਤੇ ਵਿਧਾਨ ਸਭਾ ਦੇ ਵਿੱਚ ਕੀ ਕੁਝ ਤਿਆਰੀਆਂ ਕੀਤੀਆਂ ਨੇ। ਤੇ
ਭਾਗਿਆ ਸ੍ਰੀ ਤੇਈ, ਚੌਵੀ, ਪੱਚੀ ਨੂੰ ਜਿਹੜੇ ਹੈਗੇ ਆ ਇਹ ਸਮਾਗਮ ਜਿਹੜੇ ਆ ਹੋਣੇ ਨੇ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਇਹ ਵੀ ਗੱਲ ਜ਼ਰੂਰੀ ਹੋਵੇਗੀ ਕਿ ਸ਼੍ਰੋਮਣੀ ਕਮੇਟੀ ਨੇ ਪੰਜਾਬ ਸਰਕਾਰ ਨੂੰ ਸਮਾਗਮ ਕਰਾਉਣ ਲਈ ਥਾਂ ਨਹੀਂ ਦਿੱਤੀ।
ਹੂੰ
ਦੇਖੋ, ਇਹ ਵੀ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਵੀ ਇੱਕ ਗੁਰੂ ਸਾਹਿਬ ਦਾ ਸਰਕਾਰ ਮਨਾ ਰਹੀ ਹੋਵੇ ਦਿਨ,
ਬਹੁਤ ਵੱਡਾ ਸਵਾਲ ਵੀ ਖੜਾ ਹੁੰਦਾ ਹੈ। ਹੂੰ ਜਿੱਥੇ ਸਰਬ ਧਰਮ ਸਮਾਗਮ ਚੱਲ ਰਿਹਾ ਉੱਥੇ ਤਾਂ ਸਭ ਨੂੰ ਮਿਲ ਜੁਲ ਕੇ।
ਹਾਂ ਹਾਂ, ਤੇ ਉੱਥੇ ਤਾਂ ਦੇਖੋ ਸਾਰਾ ਸਹਿਯੋਗ ਦੇਣਾ ਚਾਹੀਦਾ।
ਹੂੰ
ਠੀਕ ਆ, ਸਰਕਾਰ ਮਨਾਉਂਦੀ ਆ, ਪਰ ਹਰ ਇੱਕ ਨੂੰ ਅਸੀਂ ਉਹਦੇ ਜਿਵੇਂ ਬੰਨ ਲੈਂਦੇ ਹਾਂ ਵੀ ਅਸੀਂ ਅਕਾਲ ਤਖਤ ਦਾ ਹੁਕਮ ਹੋ ਗਿਆ ਉਹੀ ਚੱਲੋ।
ਹੂੰ
ਸਿੱਖੀ ਬਹੁਤ ਵੱਡੀ ਸੀ ਭਾਗਿਆ ਸ੍ਰੀ, ਸਿੱਖੀ ਬਹੁਤ ਵੱਡੀ ਸੀ।
ਜੀ
ਸਿੱਖੀ ਦੇ ਗੁਰੂ ਸਾਹਿਬ ਨੇ ਚਾਰ ਦਰਵਾਜ਼ੇ ਖੁੱਲ੍ਹੇ ਰੱਖੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਨਾਅਰਾ ਦੇ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦੀ ਉਸੇ ਜਨਮ ਭੂਮੀ 'ਤੇ ਆਨੰਦਪੁਰ ਸਾਹਿਬ ਜੀ, ਜਿੱਥੇ ਦੀ ਆਪਾਂ ਗੱਲ ਕਰ ਰਹੇ ਹਾਂ, ਉੱਥੇ ਖਾਲਸਾ ਪੰਥ ਸਾਜਿਆ ਔਰ ਊਚ ਨੀਚ ਜਾਤ ਪਾਤ ਮਿਟਾ ਕੇ ਖਾਲਸਾ ਪੰਥ ਜਿਹੜਾ ਸਾਜਿਆ, ਪਰ ਧਰਮ ਨੂੰ ਬੜਾਇਆ।
ਹੂੰ ਹੂੰ
ਪਰ ਇਹ ਲੋਕ ਜਿਹੜੇ ਹੈਗੇ ਆ ਇਸ ਨੂੰ ਛੋਟਾ ਕਰਨ ਲੱਗੇ ਪਏ ਆ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਰਕੇ, ਕਿਉਂਕਿ ਸਾਰਿਆਂ ਨੂੰ ਤਾਂ ਨਾਲ ਲੈ ਕੇ ਚੱਲਣਾ ਚਾਹੀਦਾ, ਕਿਉਂਕਿ ਜੇ ਨਹੀਂ ਨਾਲ ਤੇ ਤੁਸੀਂ ਨਾਲ ਲੱਗ ਜਾਓ, ਇਕੱਠੇ ਹੋ ਕੇ ਕਮਾਓ, ਉਹ ਕੋਈ ਗਲਤ ਤਾਂ ਕੰਮ ਕਰ ਨਹੀਂ ਰਹੇ।
ਹੂੰ ਜੀ ਬਿਲਕੁਲ ਬਿਲਕੁਲ। ਹੂੰ ਹੂੰ
ਸ੍ਰੀ ਗੁਰੂ ਤੇਗ ਬਹਾਦਰ ਜਿਹੜੇ ਸਿੱਖਾਂ ਦੇ ਨੌਵੇਂ ਪਾਤਸ਼ਾਹ, ਜਿਨ੍ਹਾਂ ਨੇ ਹਿੰਦੁਸਤਾਨ ਦੀ ਖਾਤਰ ਆਪਣੀ ਕੁਰਬਾਨੀ ਕੀਤੀ, ਮਾਨਵਤਾ ਦੀ ਖਾਤਰ ਆਪਣਾ ਸੀਸ ਭੇਟ ਕੀਤਾ, ਗੁਰੂ ਸਾਹਿਬ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਆਪਣੇ ਪਿਤਾ ਨੂੰ ਜਦੋਂ ਨੌ ਸਾਲ ਦੀ ਉਮਰ ਸੀ ਉਹਨਾਂ ਨੇ ਤੋਰਿਆ, ਤਾਂ ਉਹਨਾਂ ਨੇ ਆਪਣੀ ਵੀ ਸ਼ਹਾਦਤ ਦੇ ਲਈ ਤੋਰਿਆ ਆਪ, ਵੀ ਪਿਤਾ ਜੀ ਤੁਹਾਡੇ ਤੋਂ ਜਿਹੜਾ ਵੱਡਾ ਬਲੀਦਾਨੀ ਪੁਰਸ਼ ਕਿਹੜਾ ਹੋ ਸਕਦਾ ਹੈ।
ਹੂੰ ਜੀ ਜੀ
ਤੇ ਪਰ ਹੁਣ ਆਪਾਂ ਗੱਲ ਲਿਆਉਂਦੇ ਹਾਂ, ਕਿਉਂਕਿ ਇਸ ਕਰਕੇ ਸਰਕਾਰ ਨੇ ਇਹ ਸਮਾਗਮ ਕਰਾਉਣ ਲਈ ਬੁੱਢਾ ਦਲ ਜਿਹੜੇ ਹੈਗੇ ਆ ਦੇ ਮੁਖੀ ਆ ਬਾਬਾ ਬਲਵੀਰ ਸਿੰਘ, ਉਹਨਾਂ ਤੋਂ ਸਥਾਨ ਲਿਆ, ਜਿਹੜਾ ਕਿ ਭਾਵੇਂ ਕਿ ਪੰਜ ਸੱਤ ਏਕੜ ਦਸ ਏਕੜ ਦੇ ਵਿੱਚ ਹੈਗਾ, ਉਹ ਉਹ ਉਹਨੂੰ ਕਿ ਪੂਰਾ ਐਨ ਪਹਿਲਾਂ ਉਹ 'ਤੇ ਭਰਤੀ ਪਾਈ ਗਈ, ਭਰਤ ਪਾਈ ਗਈ ਅਤੇ ਔਰ ਪੱਧਰਾ ਕੀਤਾ ਗਿਆ। ਉਹਦੇ 'ਤੇ ਆਪਾਂ ਦਿਖਾ ਰਹੇ ਹਾਂ ਤਸਵੀਰ ਤੁਹਾਨੂੰ। ਇਹ ਇਹ ਜਿਹੜਾ ਸਥਾਨ ਜਿਹੜਾ ਹੈਗਾ ਇੱਥੇ ਸਮਾਗਮ ਹੋਣੇ ਨੇ, ਇਹ ਤਿਆਰੀਆਂ ਚੱਲ ਰਹੀਆਂ ਨੇ। ਪਰ ਇੱਥੇ ਜਿਹੜਾ ਦਸ ਵਜੇ ਤੇਈ ਤਰੀਕ ਨੂੰ ਆਰੰਭ ਹੋਣੇ ਨੇ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਮੁਖੀ ਆ ਅਰਵਿੰਦ ਕੇਜਰੀਵਾਲ, ਦਿੱਲੀ ਦੇ ਸਾਬਕਾ ਮੁੱਖ ਮੰਤਰੀ, ਉਹ ਵੀ ਆ ਸਕਦੇ ਨੇ, ਇੱਥੇ ਉਦਘਾਟਨ ਕਰਨਗੇ। ਅਤੇ ਇਹ ਤਾਂ ਜਿਹੜਾ ਹੈਗਾ ਆਪਾਂ ਪੂਰਾ ਪ੍ਰੋਗਰਾਮ ਦੱਸ ਦਈਏ, ਕਿਉਂਕਿ ਆਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਹੈਗਾ ਅਖੰਡ ਪਾਠ ਦੇ ਨਾਲ ਸ਼ੁਰੂ ਕਰਨਾ ਹੋਣਾ ਵਾ, ਗਿਆਰਾਂ ਵਜੇ ਉਦਘਾਟਨ ਹੋਣਾ ਵਾ ਅਤੇ ਗਿਆਰਾਂ ਵਜੇ ਉਦਘਾਟਨ ਹੋ ਜਾਣਾ ਅਤੇ ਬਾਰਾਂ ਵਜੇ ਜਿਹੜਾ ਸਰਬ ਧਰਮ ਸੰਮੇਲਨ ਹੋਏਗਾ, ਜਿਹਦੇ ਵਿੱਚ ਕਾਫੀ ਹੋਰ ਧਰਮਾਂ ਦੇ ਵੀ ਜਿਹੜੇ ਉਹਨਾਂ ਦੇ ਮਹਾਂਪੁਰਸ਼ ਨੇ ਉਹ ਵੀ ਸ਼ਾਮਲ ਹੋਣਗੇ। ਭਾਵੇਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸ਼ਾਮਲ ਹੋਣ ਬਾਰੇ ਅਜੇ ਵੀ ਕਿਆਸ ਅਰਾਈਆਂ ਲਾ ਲਾਈਆਂ ਜਾ ਰਹੀਆਂ ਵੀ ਉਹ ਸ਼ਾਮਲ ਹੋਣਗੇ ਜਾਂ ਨਹੀਂ ਹੋਣਗੇ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਛੱਤੀ ਦਾ ਅੰਕੜਾ ਵਾ।
ਕਿਆਸ ਰਾਈਆਂ ਲਾਈ ਜਾ ਰਹੀ ਕਿ ਹੋ ਸਕਦੇ ਨੇ ਸ਼ਾਮਿਲ।
ਸ਼੍ਰੋਮਣੀ ਕਮੇਟੀ ਦੇ ਅੰਡਰ ਕੌਣ ਆ? ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਭਾਵੇਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਵਉੱਚ ਨੇ, ਕਿਉਂਕਿ ਸਰਵਉੱਚ ਸੰਸਥਾ ਜਿਹੜੀ ਸਾਡੀ ਸ੍ਰੀ ਅਕਾਲ ਤਖਤ ਸਾਹਿਬ ਜ ਸਾਹਿਬ ਆ, ਪਰ ਜਥੇਦਾਰ ਦੀ ਉਪਾਧੀ ਆ, ਪਰ ਸ਼੍ਰੋਮਣੀ ਕਮੇਟੀ ਨੇ ਇਸ ਤਰ੍ਹਾਂ ਲਿਖੇ ਰੱਖਿਆ ਹੋਇਆ ਆਪਣੇ ਹੇਠਾਂ, ਕਿਉਂਕਿ ਵੀ ਤਨਖਾਹਦਾਰ ਸ਼੍ਰੋਮਣੀ ਕਮੇਟੀ ਆ। ਭਾਵੇਂ ਕਿ ਕਹਿਣ ਨੂੰ ਹੀ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਜਦੋਂ ਅਸੀਂ ਹੁਕਮ ਚਲਾਉਣਾ ਹੋਵੇ ਕਿਸੇ ਤੇ, ਉਦੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਵਰਤ ਲੈਂਦੇ ਹਾਂ, ਜਿਹੜੀ ਉਹ ਉਹ ਜਿਹੜੀ ਹਾਕਮ ਧਿਰ ਆ, ਜਿਹੜੀ ਐਸ ਜੀ ਪੀ ਸੀ ਦੀ ਹਾਕਮ ਧਿਰ ਆ। ਪਰ ਆਪਾਂ ਗੱਲ ਫਿਰ ਉੱਥੇ ਲਿਆਉਂਦੇ ਆ ਵੀ ਜਿਹੜਾ ਹੈਗਾ ਹੁਣ ਉੱਥੇ ਸਮਾਗਮ ਕਰਾਇਆ ਜਾ ਰਿਹਾ ਤਿੰਨ ਤਰੀਕ ਨੂੰ, ਜਿਹੜਾ ਹੈਗਾ ਵਿਰਾਸਤ ਏ ਖਾਲਸਾ ਦੇ ਵਿੱਚ ਅਤੇ ਪੰਜ ਪਿਆਰੇ ਜਿਹੜੀ ਮੈਮੋਰੀਅਲ ਪਾਰਕ ਆ ਭਾਈ ਜੈਤਾ ਜੀ, ਉੱਥੇ ਜਿਹੜਾ ਹੈਗਾ ਸਮਾਗਮ ਹੋਣਗੇ ਅਤੇ ਪੰਜ ਵਜੇ ਡਰੋਨ ਸ਼ੋਅ ਹੋਣੇ ਆ ਅਤੇ ਛੇ ਵਜੇ ਕੀਰਤਨ ਅਤੇ ਕਥਾ ਦਰਬਾਰ ਹੋਣੇ ਆ ਤੇਈ ਤਰੀਕ ਨੂੰ। ਆਪਾਂ ਫਿਰ ਅਗਲੀ ਆਪਾਂ ਲਾਈਏ ਜੀ ਸੈਕੰਡ ਡੇ ਚੌਵੀ ਤਰੀਕ ਨੂੰ। ਚੌਵੀ ਤਰੀਕ ਨੂੰ ਹੈਗਾ ਜੀ ਫਿਰ ਸ਼ਬਦ ਕੀਰਤਨ ਸੱਤ ਵਜੇ ਸਟਾਰਟ ਹੋ ਜਾਣਾ ਜੀ ਅਤੇ ਫਿਰ ਦਸ ਵਜੇ ਹੈਰੀਟੇਜ ਵਾਕ ਜਿਹੜੀ ਸ੍ਰੀ ਆਨੰਦਪੁਰ ਸਾਹਿਬ ਗੁਰਦੁਆਰਾ ਭੂਰਾ ਸਾਹਿਬ ਤੋਂ ਸਟਾਰਟ ਹੋ ਕੇ ਜਿਹੜੀ ਸਾਰੇ ਧਾਰਮਿਕ ਸਥਾਨਾਂ 'ਤੇ ਵਿਰਾਸਤ ਖਾਲਸਾ ਤੱਕ ਜਾਏਗੀ। ਅਤੇ ਇਸ ਤਰ੍ਹਾਂ ਹੀ ਹੈਗਾ ਬਾਰਾਂ ਵਜੇ ਨਾਟਕ ਦੇ ਜਿਹੜੇ ਕਵਿਤਾ ਵਗੈਰਾ ਮੁਕਾਬਲੇ ਜਿਹੜੇ ਗੁਰੂ ਸਾਹਿਬ ਦੀ ਜੀਵਨੀ ਨਾਲ ਆਧਾਰਿਤ ਆ, ਉਹ ਬਾਰਾਂ ਵਜੇ ਹੋਣੇ ਨੇ। ਅਤੇ ਇਸੇ ਤਰ੍ਹਾਂ ਹੀ ਬਾਰਾਂ ਵਜੇ ਉੱਧਰੋਂ ਢਾਡੀ ਕਵੀਸਰ ਜੱਥਾ ਵੀ ਦਰ ਦਰਬਾਰ ਹੋਏਗਾ ਉੱਥੇ। ਅਤੇ ਇੱਕ ਵਜੇ ਜਿਹੜਾ ਹੈਗਾ ਸਪੈਸ਼ਲ ਵਿਧਾਨ ਸਭਾ ਦਾ ਚੌਵੀ ਨੂੰ ਜਿਹੜਾ ਸੈਸ਼ਨ ਹੋਣਾ ਵਾ, ਜਿਹੜਾ ਭਾਈ ਜੈਤਾ ਜੀ ਜਿਹੜਾ ਮੈਮੋਰੀਅਲ ਦੇ ਵਿੱਚ ਹੋਣਾ ਗੁਰੂ ਤੇਗ ਬਹਾਦਰ ਜੀ ਬਾਰੇ। ਅਤੇ ਗੱਤਕਾ ਦੇ ਜਿਹੜੇ ਮੁਕਾ ਅਤੇ ਗੱਤਕਾ ਤਲਵਾਰ ਅਤੇ ਇਹ ਹੈਗਾ ਦੋ ਵਜੇ ਦਾ ਹੋਣਾ ਵਾ ਜਿਹੜਾ ਸ਼ੋਅ ਹੋਣੇ ਨੇ, ਤੇ ਔਰ ਫਿਰ ਹੈਗਾ ਡਰੋਨ ਸ਼ੋਅ ਛੇ ਵਜੇ ਆ ਚੌਵੀ ਤਰੀਕ ਨੂੰ, ਤੇ ਛੇ ਵਜੇ ਉਧਰੋਂ ਕਥਾ ਕੀਰਤਨ ਜਿਹੜੀ ਸਟਾਰਟ ਹੋ ਜਾਣੀ ਹੈ। ਇਸੇ ਤਰ੍ਹਾਂ ਹੀ ਆਪਾਂ ਭਾਗਿਆ ਸ਼੍ਰੀ ਪੱਚੀ ਤਰੀਕ ਦਾ ਜਿਹੜਾ ਹੈਗਾ ਆਖਰੀ ਦਿਨ ਆ, ਉਹਦਾ ਵੀ ਆਪਾਂ ਸੰਗਤਾਂ ਨੂੰ ਦੱਸ ਦਈਏ, ਤੀਜਾ ਦਿਨ ਆ ਜਿਹੜਾ ਹੈਗਾ, ਉਹਦੇ 'ਚ ਦਸ ਵਜੇ ਭੋਗ ਸ੍ਰੀ ਅਖੰਡ ਪਾਠ ਸਾਹਿਬ ਦੇ ਪੈ ਜਾਣਗੇ, ਤੇ ਗਿਆਰਾਂ ਵਜੇ ਜਿਹੜਾ ਬਲੱਡ ਡੋਨੇਸ਼ਨ ਜਿਹੜਾ ਹੈਗਾ ਡਰਾਈਵ ਸ਼ੁਰੂ ਹੋਣੀ ਆ, ਸਟੇਟ ਲੈਵਲ ਦੀ ਲਾਂਚ ਹੋਣੀ ਆ। ਫਿਰ ਪਲਾਂਟੇਸ਼ਨ ਜਿਹੜੀ ਹੈਗੀ ਆ ਦਰਖਤਾਂ ਦੇ ਲਾਉਣ ਦੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਸਟੇਟ ਲੈਵਲ ਤੇ ਉਹ ਸ਼ੁਰੂ ਹੋ ਜਾਊਗੀ। ਫਿਰ ਗੁਰਬਾਣੀ ਕਥਾ ਜਿਹੜੀ ਹੈਗੀ ਆ ਕੀਰਤਨ ਸਵਾ ਗਿਆਰਾਂ ਵਜੇ ਸ਼ੁਰੂ ਹੋ ਜਾਣਾ ਜੀ, ਤੇ ਸਟੇਟ ਵਾਈਜ਼ ਜਿਹੜਾ ਹੈਗਾ ਫਿਰ ਜਿਹੜਾ ਪ੍ਰੋਗਰਾਮ ਸਰਬੱਤ ਦਾ ਭਲਾ ਤੇ ਇਹ ਜਿਹੜਾ ਸਟਾਰਟ ਹੋ ਜਾਏਗਾ। ਪੰਜ ਵਜੇ ਡਰੋਨ ਸ਼ੋਅ ਦੇ ਨਾਲ ਜਿਹੜਾ ਹੈਗਾ ਇਹ ਸਮਾਗਮ ਸਮਾਪਤ ਹੋ ਜਾਣੇ ਆ। ਭਾਗਿਆ ਸ੍ਰੀ, ਇਹ ਸੀਗਾ ਜਿਹੜਾ ਹੈਗਾ ਪੂਰਾ ਪ੍ਰੋਗਰਾਮਾਂ ਦਾ ਵੇਰਵਾ। ਤੇ ਭਾਵੇਂ ਕਿ ਇਹ ਜਿਹੜੇ ਹੁਣ ਦੇਖਾਂਗੇ ਜਿਹੜਾ ਹੈਗਾ ਪੱਚੀ ਤੱਕ ਸਰਕਾਰ ਜਿਹੜਾ ਹੈਗਾ ਕਿਵੇਂ ਨੇਪਰੇ ਚੜ੍ਹਦੀ ਆ, ਕੀ ਸ਼੍ਰੋਮਣੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਹਥਿਆਰ ਬਣਾ ਕੇ ਇਹ ਰੋਕਣ ਦੀ ਕੋਸ਼ਿਸ਼ ਤਾਂ ਨਹੀਂ ਕਰੇਗੀ, ਕੀ ਉਹਨਾਂ ਨੂੰ ਤਲਬ ਤਾਂ ਨਹੀਂ ਕਰਦੀ? ਕਿਉਂਕਿ ਇਹ ਇਹ ਜਿਹੜਾ ਹੈਗਾ ਮਸਲਾ ਤਾਂ ਭਾਵੇਂ ਸਿੱਖੀ ਦਾ, ਪਰ ਸਰਕਾਰ ਮਨਾ ਰਹੀ ਆ, ਪਰ ਸਰਕਾਰ ਮਨਾ ਵੀ ਰਹੀ ਆ। ਉਹਨਾਂ ਨੇ ਸਰਕਾਰ ਨੇ ਸਾਰਿਆਂ ਨੂੰ ਸੱਦਾ ਦਿੱਤਾ, ਧਰਮਾਂ ਨੂੰ ਵੀ ਦਿੱਤਾ, ਔਰ ਦਮਦਮੀ ਟਕਸਾਲ ਦੇ ਜਥੇਦਾਰ ਵੀ ਉਹਨਾਂ ਨੇ ਕਨਫਰਮੇਸ਼ਨ ਕੀਤੀ ਆ, ਆ ਰਹੇ ਆ। ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਵੀ ਆ ਰਹੇ ਨੇ, ਔਰ ਤਖਤ ਸ੍ਰੀ ਹਜੂਰ ਸਾਹਿਬ ਦੇ ਜਿਹੜੇ ਜਥੇਦਾਰ ਉਹਨਾਂ ਨੂੰ ਵੀ ਸੱਦਾ ਦੇ ਕੇ ਆਏ ਨੇ, ਕਹਿੰਦੇ ਆ ਰਹੇ ਨੇ।
ਬਹੁਤ ਬਹੁਤ ਸ਼ੁਕਰੀਆ ਪਰਮਿੰਦਰ ਜੀ। ਤਾਂ ਇਹ ਸੀਗਾ ਸਾਡਾ ਪ੍ਰੋਗਰਾਮ ਲੇਖਾ ਜੋਖਾ ਦੇ ਵਿੱਚ ਅਸੀਂ ਸਾਰੀ ਚਰਚਾ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਸਾਰੀਆਂ ਗੱਲਾਂ ਦੇ ਬਾਰੇ ਪਤਾ ਲੱਗ ਗਿਆ ਹੋਵੇਗਾ, ਜਿੱਥੇ ਆਨੰਦਪੁਰ ਸਾਹਿਬ ਦੇ ਵਿੱਚ ਇਸ ਸਮਾਗਮ ਨੂੰ ਲੈ ਕੇ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਨੇ ਉਹ ਵੀ ਤੁਹਾਨੂੰ ਪਤਾ ਲੱਗ ਗਿਆ, ਤੇ ਸੰਗਤਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅ, ਅੜਚਨ ਨਾ ਆਵੇ ਇਸ ਦੇ ਲਈ ਵੀ ਸਾਰੇ ਪ੍ਰਬੰਧ ਕੀਤੇ ਗਏ ਨੇ। ਖਾਣ ਪੀਣ ਤੋਂ ਲੈ ਕੇ, ਰਹਿਣ ਤੋਂ ਲੈ ਕੇ, ਪਾਰਕਿੰਗ ਤੋਂ ਲੈ ਕੇ, ਛੋਟੇ ਬੱਚਿਆਂ ਤੋਂ ਲੈ ਕੇ, ਤਾਂ ਸਾਰੀਆਂ ਅ, ਜੋ ਕਿ ਤਿਆਰੀਆਂ ਹੋ ਚੁੱਕੀਆਂ ਨੇ। ਤਾਂ ਹੁਣ ਸਾਨੂੰ ਦਿਓ ਇਜਾਜ਼ਤ ਤੇ ਕੱਲ ਫੇਰ ਕਿਸੇ ਮੁੱਦੇ ਨੂੰ ਲੈ ਕੇ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਵਾਂਗੇ। ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।